IPS math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, welcome life. ਆਓ ਵਿਦਿਆਰਥੀਓ, ਆਪਾਂ ਸ਼ੁਰੂ ਕਰਦੇ ਹਾਂ ਸਵਾਗਤ ਜ਼ਿੰਦਗੀ ਵਿਸ਼ੇ ਬਾਰੇ।
IPS math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ welcome life, ਸਵਾਗਤ ਜ਼ਿੰਦਗੀ। ਤਾਂ ਅੱਜ ਆਪਾਂ ਜਮਾਤ 7ਵੀਂ ਪਾਠ ਨੰਬਰ 5, ਕੁਦਰਤੀ ਵਾਤਾਵਰਨ ਨੂੰ ਬਚਾਓ, ਆਪਾਂ ਪੜ੍ਹਾਂਗੇ ਤੇ ਸਿੱਖਦੇ ਹਾਂ। ਕੁਦਰਤ ਨੂੰ ਡੂੰਘਾਈ ਨਾਲ ਦੇਖੋ, ਫਿਰ ਤੁਸੀਂ ਹਰ ਚੀਜ਼ ਚੰਗੀ ਤਰ੍ਹਾਂ ਸਮਝ ਸਕੋਗੇ। ਐਲਬਰਟ ਆਇਨਸਟਾਈਨ। ਤਾਂ ਵਿਦਿਆਰਥੀਓ, ਕੁਦਰਤੀ ਜਿਹੜਾ ਵਾਤਾਵਰਨ ਹੈ, ਉਸ ਨੂੰ ਆਪਾਂ ਨੂੰ ਬਚਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਾਣ ਪਛਾਣ। ਪਿਆਰੇ ਵਿਦਿਆਰਥੀਓ, ਆਪਣੀਆਂ ਅੱਖਾਂ ਬੰਦ ਕਰੋ ਅਤੇ ਸੋਚੋ ਕਿ ਤੁਸੀਂ ਕਿਸੇ ਬਾਗ ਜਾਂ ਬਗੀਚੇ ਵਿੱਚ ਖੜ੍ਹੇ ਹੋ। ਉਹਨਾਂ ਸਾਰੀਆਂ ਵਸਤੂਆਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ ਜੋ ਤੁਸੀਂ ਕਿਸੇ ਬਾਗ ਵਿੱਚ ਦੇਖਦੇ ਹੋ। ਹੁਣ ਆਪਣੀਆਂ ਅੱਖਾਂ ਖੋਲ੍ਹੋ ਅਤੇ ਤੁਹਾਡੇ ਵੱਲੋਂ ਦੇਖੀਆਂ ਵਸਤੂਆਂ ਦੀ ਸੂਚੀ ਬਣਾਓ ਅਤੇ ਇਸ ਸੂਚੀ ਨੂੰ ਮਨੁੱਖ ਦੁਆਰਾ ਬਣਾਈਆਂ ਹੋਈਆਂ ਵਸਤੂਆਂ ਅਤੇ ਕੁਦਰਤੀ ਵਸਤੂਆਂ ਦਾ ਵਰਗੀਕਰਨ ਕਰੋ। ਤਾਂ ਵਿਦਿਆਰਥੀਓ, ਇੱਥੇ ਤੁਸੀਂ ਮਨੁੱਖ ਦੁਆਰਾ ਬਣਾਈਆਂ ਗਈਆਂ ਵਸਤੂਆਂ ਦੇ ਨਾਮ ਲਿਖਣੇ ਨੇ, ਇੱਥੇ ਕੁਦਰਤੀ ਵਸਤੂਆਂ ਦੇ ਨਾਮ ਲਿਖਣੇ ਨੇ। ਜਿਵੇਂ ਬਾਗ ਦੇ ਵਿੱਚ ਤੁਸੀਂ ਦੇਖਿਆ ਫੁੱਲ, ਦਰਖਤ, ਇਸ ਤਰ੍ਹਾਂ। ਬੱਚਿਓ, ਕੁਦਰਤੀ ਵਸਤੂਆਂ ਉਹ ਹੁੰਦੀਆਂ ਹਨ ਜੋ ਕੁਦਰਤੀ ਤੌਰ ਤੇ ਆਪਣੇ ਆਪ ਬਣਦੀਆਂ ਹਨ, ਜਿਨ੍ਹਾਂ ਦੇ ਬਣਨ ਵਿੱਚ ਮਨੁੱਖ ਦਾ ਕੋਈ ਯੋਗਦਾਨ ਨਹੀਂ ਹੁੰਦਾ, ਜਿਵੇਂ ਪਹਾੜ, ਦਰਖਤ, ਪੌਦੇ, ਬੱਦਲ, ਪਾਣੀ, ਹਵਾ, ਜਾਨਵਰ ਆਦਿ। ਹੁਣ ਤੁਸੀਂ ਅਜਿਹੀਆਂ ਚਾਰ ਵਸਤੂਆਂ ਦੀ ਸੂਚੀ ਬਣਾਓ ਜੋ ਸਾਨੂੰ ਕੁਦਰਤ ਪ੍ਰਦਾਨ ਕਰਦੀ ਹੈ ਅਤੇ ਜਿਨ੍ਹਾਂ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਅਜਿਹੀ ਮਨੁੱਖੀ ਕਿਰਿਆਵਾਂ ਦੱਸੋ ਜੋ ਇਹਨਾਂ ਲਈ ਹਾਨੀਕਾਰਕ ਹਨ, ਨਾਲ ਹੀ ਇਹਨਾਂ ਨੂੰ ਬਚਾਉਣ ਦੇ ਉਪਾਅ ਦੱਸੋ। ਤਾਂ ਵਿਦਿਆਰਥੀਓ, ਇਹ ਕੁਐਸਚਨਸ ਤੁਹਾਡੇ ਆਪਦੇ ਦਿਮਾਗ ਦੇ ਵਿੱਚ ਹੀ ਆਉਣੇ ਚਾਹੀਦੇ ਨੇ। ਇਸ ਦੇ ਉੱਤਰ ਅਲੱਗ-ਅਲੱਗ ਹੁੰਦੇ ਨੇ, ਇਸ ਲਈ ਤੁਸੀਂ ਖੁਦ ਹੀ ਲਿਖਣੇ ਨੇ। ਜੀਵਿਤ ਰਹਿਣ ਲਈ ਕੁਝ ਜ਼ਰੂਰੀ ਕੁਦਰਤੀ ਵਸਤੂਆਂ ਜਿਵੇਂ ਹਵਾ, ਪਾਣੀ, ਸਾਹ ਲੈਣ ਲਈ ਹਵਾ, ਆਕਸੀਜਨ ਦੀ ਜ਼ਰੂਰਤ ਹੈ, ਪੀਣ ਲਈ ਪਾਣੀ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਮ। ਉਹਨਾਂ ਲਈ ਹਾਨੀਕਾਰਕ ਮਨੁੱਖੀ ਕਿਰਿਆਵਾਂ, ਜਿਵੇਂ ਮਨੁੱਖ ਪਾਣੀ ਦੇ ਵਿੱਚ ਜਿਹੜਾ ਹੈ ਪਲਾਸਟਿਕ ਜਾਂ ਹੋਰ ਗੰਦੇ ਨਾਲੇ ਦਾ ਪਾਣੀ ਸਿੱਟਦਾ ਹੈ, ਉਸ ਦੀਆਂ ਕਿਰਿਆਵਾਂ ਤੇ ਬਚਾਅ ਦੇ ਉਪਾਅ ਵੀ ਤੁਸੀਂ ਲਿਖਣੇ ਨੇ। ਪਿਆਰੇ ਵਿਦਿਆਰਥੀਓ, ਕੁਦਰਤ ਨੇ ਸਾਨੂੰ ਬਹੁਤ ਸਾਰੇ ਤੋਹਫੇ ਪ੍ਰਦਾਨ ਕੀਤੇ ਹਨ, ਜਿਵੇਂ ਕਿ ਹਵਾ, ਪਾਣੀ, ਧਰਤੀ, ਸੂਰਜ ਦੀ ਰੋਸ਼ਨੀ, ਖਣਿਜ, ਜੰਗਲ ਅਤੇ ਜਾਨਵਰ। ਕੁਦਰਤ ਦੇ ਇਹਨਾਂ ਤੋਹਫਿਆਂ ਕਾਰਨ ਹੀ ਸਾਡੀ ਧਰਤੀ ਇੱਕ ਵਧੀਆ ਰਹਿਣਯੋਗ ਸਥਾਨ ਹੈ। ਆਓ ਆਪਾਂ ਇਹਨਾਂ ਕੁਦਰਤੀ ਸਾਧਨਾਂ ਨੂੰ ਮਿਲ ਕੇ ਬਚਾਉਣ ਦੀ ਕੋਸ਼ਿਸ਼ ਕਰੀਏ। ਗਤੀਵਿਧੀ: ਤੁਹਾਡੇ ਕੋਲ 10 ਮਿੰਟ ਦਾ ਸਮਾਂ ਹੈ। ਸਾਰੇ ਬੱਚੇ ਜਾਓ ਅਤੇ ਸਕੂਲ ਦੇ ਚੌਗਿਰਦੇ ਵਿੱਚ ਆਪਣੀ ਸੂਝ-ਬੂਝ ਅਨੁਸਾਰ ਕੰਮ ਕਰਕੇ ਆਓ। ਵਿਦਿਆਰਥੀਓ, ਹਜੇ ਸਕੂਲ ਨਹੀਂ ਲੱਗੇ 6ਵੀਂ ਤੋਂ 8ਵੀਂ ਜਮਾਤ ਦੇ। ਜਦੋਂ ਸਕੂਲ ਲੱਗਣਗੇ, ਉਦੋਂ ਇਹ ਕਿਰਿਆ ਕਰਵਾਈ ਜਾਏਗੀ, ਲੇਕਿਨ ਆਪਾਂ ਸਿਰਫ ਇਹਨੂੰ ਪੜ੍ਹ ਰਹੇ ਹਾਂ ਇੱਕ ਵਾਰੀ। ਜਿਨ੍ਹਾਂ ਵਿਦਿਆਰਥੀਆਂ ਦੁਆਰਾ ਕੁਦਰਤੀ ਵਾਤਾਵਰਨ ਨੂੰ ਬਚਾਇਆ ਜਾ ਸਕਦਾ ਹੈ। ਵਾਪਸ ਆ ਕੇ ਹਰ ਵਿਦਿਆਰਥੀ ਆਪਣੇ ਦੁਆਰਾ ਕੀਤੇ ਕੰਮ ਜਮਾਤ ਵਿੱਚ ਦੱਸੇਗਾ ਅਤੇ ਜਿਹੜੇ ਕੰਮ ਉਸ ਨੂੰ ਸਭ ਤੋਂ ਵਧੀਆ ਅਤੇ ਮਹੱਤਵਪੂਰਨ ਲੱਗਣਗੇ, ਉਹਨਾਂ ਨੂੰ ਕਾਰਨ ਸਮੇਤ ਦਰਜ ਕਰੇਗਾ। ਤਾਂ ਜਿਹੜੇ ਜਿਹੜੇ ਕੰਮ ਤੁਹਾਨੂੰ ਚੰਗੇ ਲੱਗਦੇ ਨੇ, ਉਹ ਤੁਸੀਂ ਇੱਥੇ ਨੋਟ ਕਰਨੇ ਨੇ ਤੇ ਉਹਦਾ ਕਾਰਨ ਵੀ ਦੱਸਣਾ ਹੈ ਵੀ ਕਿਉਂ ਚੰਗੇ ਲੱਗਦੇ ਨੇ। ਇਹਨਾਂ ਕੰਮਾਂ ਨੂੰ ਵਾਤਾਵਰਨ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਆਦਤ ਬਣਾਓ। ਤਾਂ ਪਿਆਰੇ ਵਿਦਿਆਰਥੀਓ, ਵਾਤਾਵਰਨੀ ਅਨੁਕੂਲ ਹੋਣ ਦਾ ਅਰਥ ਹੈ ਉਹ ਕੰਮ ਕਰਨਾ ਜੋ ਵਾਤਾਵਰਨ ਨੂੰ ਘੱਟ ਤੋਂ ਘੱਟ ਨੁਕਸਾਨ ਪਹੁੰਚਾਉਣ। ਅਸੀਂ ਆਪਣੀ ਥੋੜ੍ਹੀ ਜਿਹੀ ਸਾਵਧਾਨੀ ਨਾਲ ਵਾਤਾਵਰਨ ਨੂੰ ਬਚਾਉਣ ਲਈ ਬਹੁਤ ਵੱਡਾ ਯੋਗਦਾਨ ਪਾ ਸਕਦੇ ਹਾਂ। ਆਓ ਦੇਖੀਏ ਅਸੀਂ ਕਿੰਨੇ ਵਾਤਾਵਰਨੀ ਅਨੁਕੂਲ ਹਾਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਹਾਂ, ਕਦੇ ਨਹੀਂ, ਕਦੇ-ਕਦੇ ਜਾਂ ਕਦੇ ਨਹੀਂ ਵਿੱਚ ਦਿਓ। ਤੁਸੀਂ ਕਿੰਨੇ ਵਾਤਾਵਰਨੀ ਅਨੁਕੂਲ ਹੋ? ਕਿੰਨਾ ਕੁ ਤੁਸੀਂ ਵਾਤਾਵਰਨ ਦਾ ਧਿਆਨ ਰੱਖਦੇ ਹੋ? ਕੀ ਤੁਸੀਂ ਰੁੱਖ ਲਗਾਉਂਦੇ ਹੋ? ਇਸ ਦਾ ਉੱਤਰ ਤੁਸੀਂ ਆਪਣੇ ਸ਼ਬਦਾਂ 'ਚ ਦੇਣਾ ਹੈ, ਹਾਂ, ਹਮੇਸ਼ਾ, ਕਦੇ-ਕਦੇ ਜਾਂ ਕਦੇ ਨਹੀਂ। ਕੀ ਤੁਸੀਂ ਬਾਜ਼ਾਰ ਜਾਣ ਸਮੇਂ ਆਪਣੇ ਕੱਪੜੇ ਜਾਂ ਜੂਟ ਦਾ ਥੈਲਾ ਲੈ ਕੇ ਬਾਜ਼ਾਰ ਜਾਂਦੇ ਹੋ? ਕੀ ਤੁਸੀਂ ਆਪਣੇ ਦੰਦਾਂ ਦੀ ਸਫਾਈ ਕਰਦੇ ਸਮੇਂ ਪਾਣੀ ਵਾਲੀ ਟੂਟੀ ਬੰਦ ਕਰਦੇ ਹੋ? ਕੀ ਤੁਸੀਂ ਕਮਰਾ ਛੱਡਣ ਸਮੇਂ ਬੱਤੀਆਂ ਅਤੇ ਪੱਖਾ ਬੰਦ ਕਰਦੇ ਹੋ? ਕੀ ਤੁਸੀਂ ਕੂੜਾ ਕੂੜੇਦਾਨ ਵਿੱਚ ਸੁੱਟਦੇ ਹੋ? ਕੀ ਤੁਹਾਡੇ ਘਰ ਵਿੱਚ ਖਾਦ ਟੋਇਆ, ਕੰਪੋਜ਼ਿਟ ਪਿਟ ਹੈ? ਕੀ ਤੁਸੀਂ ਗਿੱਲੇ ਅਤੇ ਸੁੱਕੇ ਕੂੜੇ ਨੂੰ ਵੱਖ-ਵੱਖ ਕਰਦੇ ਹੋ ਅਤੇ ਅਲੱਗ-ਅਲੱਗ ਕੂੜੇਦਾਨ ਵਿੱਚ ਪਾਉਂਦੇ ਹੋ? ਕੀ ਤੁਸੀਂ ਖਾਲੀ ਡੱਬਾ ਅਤੇ ਬੋਤਲਾਂ ਦੀ ਮੁੜ ਵਰਤੋਂ ਕਰਦੇ ਹੋ? ਤੇ ਆਪਣੇ ਆਪ ਨੂੰ ਅੰਕ ਦੇਣੇ ਆ ਵਿਦਿਆਰਥੀਓ। ਜੇ ਸਾਰੇ ਹੀ ਹਾਂ ਹੈ ਤਾਂ ਇੱਕ 3 ਨੰਬਰ ਦਾ, ਕਦੇ-ਕਦੇ ਨੂੰ 2 ਨੰਬਰ ਅਤੇ ਕਦੇ ਨਹੀਂ ਨੂੰ 1 ਨੰਬਰ ਤੇ ਕੁੱਲ ਅੰਕ ਪ੍ਰਾਪਤ ਕਰਕੇ ਦੱਸਣੇ ਨੇ। ਆਪਣਾ ਵਾਤਾਵਰਨ ਅਨੁਕੂਲਤਾ ਦਰਜਾ ਸੁਧਾਰਨ ਲਈ ਮੈਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਹੇਠ ਲਿਖੀਆਂ ਕਿਰਿਆਵਾਂ ਨੂੰ ਸ਼ਾਮਲ ਕਰਾਂਗਾ। ਤੁਸੀਂ ਆਪਣੀਆਂ ਕਿਰਿਆਵਾਂ ਲਿਖਣੀਆਂ ਹੈ ਕਿ ਕਿਵੇਂ ਤੁਸੀਂ ਇਸ ਨੂੰ ਸੁਧਾਰੋਗੇ। ਵਿਦਿਆਰਥੀਓ, ਆਓ ਇੱਕ ਗਤੀਵਿਧੀ ਦੁਆਰਾ ਜਾਣਨ ਦੀ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਵਾਤਾਵਰਨ ਪ੍ਰਤੀ ਕਿੰਨੇ ਸੁਚੇਤ ਹਾਂ। ਹੇਠ ਲਿਖੇ ਤਸਵੀਰਾਂ ਨੂੰ ਵਾਤਾਵਰਨ ਦੀ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਪਰਖੋ।
ਸੁਰੱਖਿਅਤ ਹੈ ਜਾਂ ਅਸੁਰੱਖਿਅਤ, ਤੁਸੀਂ ਹਾਂ ਜਾਂ ਨਾ ਚ ਦੇਣਾ ਹੈ। ਇਹ ਪਾਣੀ ਦੇ ਵਿੱਚ ਕੁਝ ਗੰਦ ਸੁੱਟਿਆ ਜਾ ਰਿਹਾ ਹੈ, ਇਹ ਕੀ ਹੈ? ਅਸੁਰੱਖਿਅਤ। ਕੂੜੇਦਾਨ ਲਗਾਏ ਗਏ ਹੈ, ਇਹ ਸੁਰੱਖਿਅਤ ਹੈ। ਪੌਦਾ ਲਗਾ ਰਿਹਾ ਹੈ ਤਾਂ ਇਹ ਕੀ ਹੈ? ਸੁਰੱਖਿਅਤ। ਇਹ ਤੁਸੀਂ ਉੱਤਰ ਦੇਣੇ ਹੈ। ਪਾਣੀ ਦੀ ਟੂਟੀ ਖੁੱਲੀ ਛੱਡੀ ਹੋਈ ਹੈ ਬੁਰਸ਼ ਕਰਦੇ ਸਮੇਂ, ਇਹ ਕੀ ਹੈ? ਅਸੁਰੱਖਿਅਤ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਦੇ ਉੱਤਰ ਦੇਣੇ ਆ। ਪਲਾਸਟਿਕ ਦੀ ਬੈਗ ਦੀ ਵਰਤੋਂ ਨਹੀਂ ਕਰਦੇ, ਦਰਖਤ ਕੱਟਦੇ ਹਾਂ, ਅਸੁਰੱਖਿਅਤ। ਪਲਾਸਟਿਕ ਬੈਗ ਦੀ ਵਰਤੋਂ ਨਹੀਂ ਕਰਦੇ, ਸੁਰੱਖਿਅਤ। ਤੇ ਜਿਹੜਾ ਸਪੀਕਰ ਦੀ ਵਰਤੋਂ ਜ਼ਿਆਦਾ ਕਰਦੇ ਹਾਂ ਤਾਂ ਅਸੁਰੱਖਿਅਤ। ਤੁਹਾਡੇ ਦੁਆਰਾ ਕੀਤੀ ਗਈ ਦਰਜਾਬੰਦੀ ਕਾਰਨ ਦੱਸਦੇ ਹੋਏ ਵਾਤਾਵਰਨ ਨੂੰ ਬਚਾਉਣ ਦੇ ਉਪਾਅ ਦੱਸੋ। ਤਸਵੀਰ 1, 2, 3, ਇਸ ਤਰ੍ਹਾਂ ਤੁਸੀਂ ਇਸ ਦੇ ਉਪਾਅ ਦੱਸਣੇ ਹੈ ਕਿ ਇਸ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। 4, 5, 6, 7, 8, 9। ਆਪਣੇ ਅਧਿਆਪਕ ਨਾਲ ਵਿਚਾਰ ਚਰਚਾ ਕਰਕੇ ਵਾਤਾਵਰਨ ਨੂੰ ਬਚਾਉਣ ਦੇ ਕੁਝ ਹੋਰ ਉਪਾਅ ਜਾਣੋ। ਪਿਆਰੇ ਵਿਦਿਆਰਥੀਓ, ਜੇਕਰ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਤਿੰਨ ਚੀਜ਼ਾਂ ਨੂੰ ਆਪਣੇ ਦਿਮਾਗ ਵਿੱਚ ਰੱਖੋ। ਘੱਟ ਵਰਤੋ, ਕਿਸੇ ਵੀ ਚੀਜ਼ ਦੀ ਜਿਹੜੀ ਨਹੀਂ ਸਰਦਾ ਉਹਦੀ ਘੱਟ ਵਰਤੋਂ ਕਰੋ। ਮੁੜ ਵਰਤੋ ਅਤੇ ਪੁਨਰ ਚੱਕਰ, ਦੁਬਾਰਾ ਉਸ ਦੀ ਵਰਤੋਂ ਕਰੋ। ਇਹਨਾਂ ਤਿੰਨ ਤਰੀਕਿਆਂ ਦੀ ਵਰਤੋਂ ਕਰਕੇ ਅਸੀਂ ਰਲ ਮਿਲ ਕੇ ਕੂੜੇ ਕਰਕਟ ਨੂੰ ਘਟਾ ਸਕਦੇ ਹਾਂ ਅਤੇ ਆਪਣੇ ਕੁਦਰਤੀ ਸਾਧਨਾਂ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਸ਼ਬਦ ਪਟਾਰੇ ਦੀਆਂ ਵਸਤੂਆਂ ਵਿੱਚੋਂ ਚੁਣੋ ਕਿ ਤੁਸੀਂ ਕਿਹੜੀ ਵਸਤੂ ਦਾ ਪ੍ਰਯੋਗ ਵਰਤੋਂ ਘੱਟ ਕਰ ਸਕਦੇ ਹੋ, ਕਿਹੜੀਆਂ ਵਸਤੂਆਂ ਨੂੰ ਮੁੜ ਵਰਤੋਂ ਵਿੱਚ ਲਿਆ ਸਕਦੇ ਹੋ ਅਤੇ ਕਿਹੜੀਆਂ ਵਸਤੂਆਂ ਨੂੰ ਪੁਨਰ ਚੱਕਰ ਵਿੱਚ ਲਿਆ ਸਕਦੇ ਹੋ। ਸ਼ਬਦ ਪਟਾਰਾ ਹੈ ਕੱਪੜੇ, ਪਲਾਸਟਿਕ ਬੈਗ, ਰਸੋਈ ਦਾ ਕੂੜਾ, ਕਾਗਜ਼, ਕਾਗਜ਼ ਨੂੰ ਮੁੜ ਵਰਤੋਂ 'ਚ ਲਿਆ ਸਕਦੇ ਹਾਂ, ਪੁਨਰ ਚੱਕਰ ਹੈ। ਪੁਰਾਣੀਆਂ ਕਿਤਾਬਾਂ, ਇਸ ਨੂੰ ਮੁੜ ਵਰਤੋਂ ਵਿੱਚ ਲਿਆਇਆ ਜਾ ਸਕਦਾ ਹੈ। ਗੱਤੇ ਦੇ ਡੱਬੇ, ਕੱਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰ, ਪੁਰਾਣੇ ਖਿਡੌਣੇ। ਤਾਂ ਇਹਨਾਂ ਨੂੰ ਤੁਸੀਂ ਇਸ ਬਾਕਸ ਦੇ ਵਿੱਚ ਲਿਖਣਾ ਹੈ। ਘੱਟ ਵਰਤੋਂ ਕਿਹਨਾਂ ਦੀ ਕਰ ਸਕਦੇ ਆ, ਮੁੜ ਵਰਤੋਂ ਤੇ ਪੁਨਰ ਚੱਕਰ, ਉਹ ਵਸਤੂਆਂ ਨੂੰ ਲਿਖਣਾ ਹੈ। ਵਿਦਿਆਰਥੀਓ, ਆਪਣੇ ਅਧਿਆਪਕ ਨਾਲ ਚਰਚਾ ਕਰਕੇ ਜਾਣੋ ਕਿ ਹੇਠ ਲਿਖੇ ਚਿੱਤਰਾਂ ਵਿੱਚੋਂ ਕੀ ਜਾਣਕਾਰੀ ਮਿਲਦੀ ਹੈ, ਕਿ ਤੁਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਨੂੰ ਕੁਝ ਸੰਦੇਸ਼ ਨੂੰ ਲਾਗੂ ਕਿਵੇਂ ਕਰੋਗੇ। ਇਸ ਵਿੱਚ ਸਿਰਫ ਪੇਪਰ ਪਾਣੇ ਹੈ, ਬਾਇਓ ਔਰ ਪਲਾਸਟਿਕ ਪਾਣਾ ਹੈ, ਕਾਗਜ਼ੀ ਕੂੜਾ, ਜੈਵਿਕ ਕੂੜਾ ਕਰਕਟ ਜਿਵੇਂ ਸਬਜ਼ੀ ਦੇ ਛਿਲਕੇ ਵਗੈਰਾ, ਪਲਾਸਟਿਕ ਦਾ ਕੂੜਾ ਕਰਕਟ। ਇਹ ਤੁਸੀਂ ਤਿੰਨ ਬਾਕਸ ਅਲੱਗ-ਅਲੱਗ ਲਗਾਣੇ ਨੇ। ਘਰ ਵਿੱਚ ਕੂੜਾ ਸੁੱਟਣ ਲੱਗਿਆ ਇਸ ਨੂੰ ਦੈਨਿਕ ਜੀਵਨ ਵਿੱਚ ਕਿਵੇਂ ਵਰਤੋਂ ਕਰਨੀ ਹੈ, ਇਸ ਦੀ ਜਾਣਕਾਰੀ ਹਾਸਲ ਕਰਨੀ ਹੈ। ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ IPS math classes join ਕਰਨ ਦੇ ਲਈ। ਪਾਠ ਨੰਬਰ 5 ਕੰਪਲੀਟ ਹੋ ਗਿਆ। ਬਹੁਤ-ਬਹੁਤ ਧੰਨਵਾਦ ਤੁਹਾਡਾ।